ਦੱਸ, ਜੇ ਉਹ ਡਏ ਸੀ ਇੱਥੇ ਗੱਲਾਂ ਕਰਨ ਪਿਓ ਪੁੱਤ, ਤੂੰ ਚੁੱਪ ਕੀਤਾ ਰਹਿ, ਤੂੰ ਨਾ ਜਾ। ਪਰ ਨਾ, ਹਰ ਗੱਲ ਚ ਆਖਣਾ ਹਿੱਸਾ ਲੈਣਾ ਹੀ ਲੈਣਾ। ਪਰ ਮੇਰੀ ਤੇ ਜਾਨ ਨੂੰ ਸਿਆਪੇ ਪਾਏ ਹੀ ਆ ਨਾ, ਮੈਨੂੰ ਤੇ ਦੁੱਖ ਹੈ ਹੀ ਆ ਨਾ।
ਲੈ, ਮੰਮੀ ਇੱਥੇ ਬੈਠੇ ਇਕੱਲੇ ਤੇ ਮੈਂ ਅੰਦਰ ਵੇਖਣ ਡਈ ਆ। ਮੰਮੀ, ਇਕੱਲੇ ਬੈਠੇ ਹੋ ਤੇ ਨਾਲੇ ਰੋਣ ਡੇ, ਕੀ ਗੱਲ ਹੋਈ ਆ?
ਕੀ ਦੱਸਾਂ, ਰੋਵਾਂ ਨਾ ਤੇ ਹੋਰ ਕੀ ਕਰਾਂ, ਕਿਸਮਤ ਨੂੰ ਰੋਣ ਡਈ ਆ। ਜੇ ਪਹਿਲਾਂ ਵਿਚਾਰੀ ਦਾ ਕਿਤੇ ਕੰਮ ਬਣ ਲੱਗਾ ਤਾਂ ਕਲੇਸ਼ ਪਾਤਾ, ਹੁਣ ਪਤਾ ਨਹੀਂ ਬੈਂਡ ਆਉਣੇ ਆ ਜਾਂ ਨਹੀਂ ਆਉਣੇ, ਤਾਂ ਵੱਡੀ ਜਿਹੜੀ ਆ ਫੇਰ ਕਪੱਤ ਪਾ ਕੇ ਤੇ ਬਹਿ ਗਈ।
ਮੰਮੀ, ਵੱਡੀ ਭਾਬੀ ਦਾ ਕੰਮ ਹੀ ਇਹੋ ਆ ਵੀ ਲੜਨਾ, ਕਦੀ ਕਿ ਤੁਹਾਡੇ ਨਾਲ ਲੜ ਲਿਆ ਜਾਂ ਮੇਰੇ ਨਾਲ ਲੜ ਲਿਆ, ਹੋਰ ਕਿਹੜਾ ਇਹਨੂੰ ਕੁਝ ਆਉਂਦਾ ਹੈਗਾ ਵਾ। ਤੇ ਬਾਕੀ ਤੁਹਾਡੀ ਕਿਸਮਤ ਨੂੰ ਕੀ ਹੋਇਆ ਵਾ? ਤੁਹਾਡੀ ਕਿਸਮਤ ਵਾਹਿਗੁਰੂ ਜੀ ਨੇ ਕਿੱਡੀ ਸੋਹਣੀ ਲਿਖੀ ਆ। ਹੀਰਿਆਂ ਵਰਗੇ ਤੁਹਾਡੇ ਪੁੱਤ ਆ, ਰੱਬ ਨੇ ਧੀ ਦਿੱਤੀ ਆ, ਨੌਵਾਂ ਦਿੱਤੀਆਂ ਨੇ, ਸਭ ਕੁਝ ਤੁਹਾਡੇ ਕੋਲ ਆ। ਰਹੀ ਗੱਲ ਨਵ ਭਾਬੀ ਦੀ, ਬੈਂਡ ਆਉਣਗੇ, ਆਉਣੇ ਕਿਉਂ ਨਹੀਂ ਆ? ਤੇ ਤੁਸੀਂ ਏਦਾਂ ਨਾ ਕਰੋ।
ਪੁੱਤ, ਜਿਹੜੀ ਮਾਂ ਹੁੰਦੀ ਹੈ ਨਾ, ਉਹਨੂੰ ਸਾਰਿਆਂ ਦਾ ਦੁੱਖ ਬਹੁਤ ਹੁੰਦਾ। ਹੁਣ ਮੈਨੂੰ ਪੁੱਛ ਕੇ ਵੇਖ, ਜੇ ਉਹਦਾ ਨਿਆਣੀ ਦਾ ਬਣ ਜਾਂਦਾ ਤੇ ਕਿੰਨੇ ਖੁਸ਼ ਹੋ ਕੇ ਫਿਰਨਾ ਸੀ। ਜੇ ਹੁਣ ਮੰਨ ਲਾ ਨਹੀਂ ਬਣਿਆ, ਹੁਣ ਫੇਰ ਦੁਬਾਰਾ ਲੱਗੀ ਆ ਤੇ ਫੇਰ ਕਲੇਸ਼ ਪਾ ਕੇ ਬਹਿ ਗਈ ਆ। ਉਹਨਾਂ ਵਿਚਾਰਿਆਂ ਦਾ ਕਿੱਥੋਂ ਬਣਨਾ ਜਦੋਂ ਤੱਕ ਘਰ ਵਿੱਚ ਪਹਿਲਾਂ ਇਹ ਕੁਛ ਹੋਣ ਡਿਆ ਪਿਆ।
ਜੇ ਮੰਮੀ ਵਾਹਿਗੁਰੂ ਨੇ ਕਰਨਾ ਚਾਹਿਆ ਨਾ ਤੇ ਹੋ ਜਾਣਾ, ਕਿਸੇ ਦੇ ਕੀਤੇ ਕੱਖ ਨਹੀਂ ਹੁੰਦਾ ਹੈਗਾ। ਜੇ ਏਦਾਂ ਟੈਨਸ਼ਨ ਲਓਗੇ, ਬਿਮਾਰ ਹੋ ਜਾਓਗੇ।
ਦੱਸ ਪੁੱਤ, ਜਿੰਨਾ ਚਿਰ ਸੈੱਟ ਨਹੀਂ ਨਿਆਣੇ ਹੁੰਦੇ, ਫਿਕਰ ਤਾਂ ਹੁੰਦਾ ਹੀ ਆ ਨਾ। ਇਹ ਤਾਂ ਨਾ ਹੁਣ ਤੂੰ ਮੈਨੂੰ ਕਹਿ ਵੀ ਮੰਮੀ ਫਿਕਰ ਹੀ ਨਾ ਕਰ, ਕਿੱਦਾਂ ਨਾ ਕਰਾਂ ਪੁੱਤ?
ਮੰਮੀ, ਫਿਕਰ ਤੇ ਹੁੰਦਾ ਵਾ, ਪਰ ਸਿਹਤ ਵੀ ਜ਼ਰੂਰੀ ਹੈ ਨਾ ਤੁਹਾਡੀ।
ਜਦੋਂ ਘਰ ਵਿੱਚ ਕਲੇਸ਼ ਪਿਆ ਹੋਏ ਨਾ, ਉਦੋਂ ਕੁਛ ਨਹੀਂ ਸੁੱਝਦਾ। ਮੇਰੇ ਤਾਂ ਰੋਟੀ ਖਾਣ ਨੂੰ ਜੀ ਨਹੀਂ ਕਰਨ ਡਿਆ ਹੈਗਾ।
ਤੁਹਾਡਾ ਤੇ ਨਹੀਂ ਨਾ ਜੀ ਕਰਨ ਡਿਆ, ਤੇ ਉਹ ਵੱਡੀ ਭਾਬੀ ਵੇਖੋ ਤੇ ਸ਼ਨੀ, ਉਹਨਾਂ ਰੋਟੀ ਖਾ ਲਈ ਆ ਜਿੰਨਾ ਕਲੇਸ਼ ਪਾਇਆ ਸੀ।
ਤੁਹਾਨੂੰ ਕੀ ਲੱਗੇ, ਉਹਦੇ ਤੇ ਪਵਾੜੇ ਪਏ ਨੇ, ਉਹ ਤਾਂ ਖਾ ਪੀ ਕੇ ਹੁਣ ਮਿਹਣ ਕੇ ਸੌਂ ਜੇਗੀ। ਤੇ ਮੈਨੂੰ ਪੁੱਛ ਕੇ ਵੇਖ, ਮੁੰਡਾ ਵੇ ਕਿੰਨਾ ਹਨੇਰਾ ਹੋਇਆ, ਅਜੇ ਤੱਕ ਆਇਆ ਨਹੀਂ ਹੈ। ਮੇਰਾ ਤਾਂ ਹੁਣ ਉਹਦੇ ਵੱਲ ਧਿਆਨ ਆ ਨਾ।
ਪਿੰਦਰ ਵੀਰ ਹੈ ਨਹੀਂ ਘਰ? ਮੈਂ ਵੀ ਸੱਚ ਵੇਖਿਆ ਤੇ ਮੈਨੂੰ ਕਿਤੇ ਲੱਭਾ ਨਹੀਂ, ਤੇ ਨਵ ਭਾਬੀ ਤੇ ਕੱਲੀ ਫੋਨ ਤੇ ਲੱਗੀ ਤੇ ਮੈਂ ਪੁੱਛਿਆ ਨਹੀਂ। ਮੈਂ ਇਹੋ ਸੱਚ ਪੁੱਛਣ ਆਈ ਹਾਂ ਤੁਹਾਨੂੰ, ਚੇਤਾ ਹੀ ਭੁੱਲ ਗਿਆ ਮੈਨੂੰ।
ਨਾ, ਵੇਖ ਕਿੰਨਾ ਹਨੇਰਾ ਹੋ ਗਿਆ ਵਾ, ਅਜੇ ਤੱਕ ਨਹੀਂ ਆਇਆ। ਮੇਰੇ ਮਨ 'ਚ ਇਹ ਹੁਣ ਆਉਣ ਡਿਆ ਕਿਤੇ ਕਿਸੇ ਗੱਲ ਦਾ ਗੁੱਸਾ ਹੀ ਨਾ ਕਰ ਲਿਆ ਹੋਵੇ।
ਮੰਮੀ, ਗੁੱਸਾ ਵੀ ਆਉਂਦਾ ਹੀ ਆ, ਏਡੀ ਗੱਲ ਤੇ ਨਹੀਂ। ਵੀਰ ਜੀ, ਗੱਲ ਸੁਣਿਓ।
ਦੱਸੋ ਤੇ ਤੁਸੀਂ ਇੱਥੇ ਮੱਛਰ 'ਚ ਬੈਠੇ ਕੀ ਕਰਨ ਡਏ ਹੋ?
ਵੀਰ, ਤੈਨੂੰ ਹੀ ਡੀਕਣ ਡੇ ਆ। ਸਾਰਿਆਂ ਰੋਟੀ ਖਾ ਲਈ ਆ ਤੇ ਮੰਮੀ ਨੇ ਰੋਟੀ ਨਹੀਂ ਖਾਧੀ ਹੈਗੀ ਤੇ ਇੱਥੇ ਇਕੱਲੇ ਰੋਣ ਡੇ ਸੀ।
ਰੋਣ ਵਾਲੀ ਕਿਹੜੀ ਗੱਲ ਆ ਮੰਮੀ? ਆ ਹੀ ਜਾਣਾ ਸੀ, ਰੋਟੀ ਖਾਣੀ ਹੈ ਬਸ।
ਪੁੱਤ, ਚੱਲ ਕਿਤੇ ਜਾਣ ਆਉਂਦੀ ਤੇ ਕੋਈ ਨੀ, ਵੱਧ ਘੱਟ ਟਾਈਮ ਹੋ ਹੀ ਜਾਂਦਾ। ਜਦੋਂ ਘਰ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੋਣ ਤੇ ਫਿਰ ਮਾਂ ਪਿਓ ਨੂੰ ਦੁੱਖ ਤਾਂ ਹੁੰਦਾ ਹੀ ਆ ਨਾ।
ਮੰਮੀ, ਤੁਸੀਂ ਨਾ ਇੰਨਾ ਸੋਚਿਆ ਕਰੋ, ਕੋਈ ਗੱਲ ਨਹੀਂ ਆ, ਜੋ ਵੀ ਹੋਏਗਾ ਨਾ ਵੇਖੀ ਜਾਏਗੀ ਫਿਰ, ਕੀ ਕਰਨਾ ਹੈ।
ਬੜੀ ਵਾਰੀ ਇਹਨੂੰ ਸਮਝਾਇਆ ਵਾ, ਪਰ ਇਹ ਨਹੀਂ ਮੰਨਦੀ।
ਹੁਣ ਵੇਖ ਲਓ, ਜਾਣ ਕੇ ਲੜਾਈ ਪਾ ਕੇ ਬਹਿ ਗਏ ਆ ਨਾ।
ਉਹ ਤੇ ਮੈਨੂੰ ਵੀ ਵੀਰ ਪਤਾ ਵਾ, ਮੈਂ ਤਾਂ ਅੱਗੇ ਕਹਿਣੀ ਭਾਬੀ ਸ਼ਰਨ ਨਾ ਪਤਾ ਨਹੀਂ ਕੀ ਚਾਹੁੰਦੀ ਆ।
ਇਹ ਉਹਦੀ ਤੇ ਛੱਡੋ ਤੁਸੀਂ, ਆ ਸਣੀ ਦਾ ਵੇਖੋ, ਜਿਹੜੀਆਂ ਇਹਨੇ ਗੱਲਾਂ ਕੀਤੀਆਂ ਮੰਮੀ, ਕਰਨ ਵਾਲੀਆਂ ਨੇ?
ਵੀ ਪੁੱਤ, ਉਹ ਤਾਂ ਅੱਗੇ ਮੋਟੇ ਦਿਮਾਗ ਦਾ, ਜੇ ਸਿਆਣਾ ਹੁੰਦਾ ਤੇ ਪਹਿਲੇ ਦਿਨ ਉਹ ਤੇ ਕੰਟਰੋਲ ਨਾ ਕੀਤਾ ਹੁੰਦਾ?
ਉਹ ਨਹੀਂ ਮੰਮੀ, ਐਡੀ ਵੀ ਨਹੀਂ ਗੱਲ ਹੈਗੀ।
ਹੈ ਤੇ ਸਹੀ ਆ, ਜਦੋਂ ਲੜਨ ਡੇ ਨਾ।
ਝੱਟ ਹੀ ਉਹਦੇ ਮਗਰ ਲੱਗ ਗਿਆ ਏ। ਪਤਾ ਤੇ ਮੰਮੀ ਬੜੇ ਚਿਰਾਂ ਤੋਂ ਹੀ, ਪਰ ਇਹ ਨਹੀਂ ਅਜੇ ਤੱਕ ਗੱਲ ਕਰਦਾ। ਸਾਫ ਲੱਭਣ ਡਿਆ ਵੀ ਭੜਕਾਇਆ ਇਹਨੂੰ।
ਉਹ ਤਾਂ ਫਿਰ ਸਹਿਜੇ ਸਹਿਜੇ ਜਿਹੀਆਂ ਜਨਾਨੀਆਂ ਮਗਰ ਲਾ ਹੀ ਲੈਂਦੀਆਂ ਨੇ, ਇਹ ਤੂੰ ਛੱਡ ਦੇ ਗੱਲ।
ਉਹ ਮੰਮੀ, ਗੱਲ ਮੈਂ ਤੁਹਾਨੂੰ ਦੱਸਾਂ, ਅਸਲ 'ਚ ਗੱਲ ਉਹੀ ਹੀ ਹੋਈ ਆ। ਉਦੋਂ ਮੈਂ ਜਿਹੜਾ ਗਈ ਨਹੀਂ ਪੁੱਛਣ, ਉਦੋਂ ਭਾਬੀ ਡਈ ਫਿਰ ਇਹੋ ਗੱਲ ਸਿਖਾਉਣ ਵੀਰ ਨੂੰ।
ਸਾਰੀ ਚੁੱਕਣਾ ਤੇ ਉਹਦੀ ਏ।
ਚਲੋ ਕੋਈ ਨਹੀਂ।
ਆਹੋ।
ਜੇ ਸਾਡੇ ਘਰ ਚ ਕਲੇਸ਼ ਪਾਉਂਦੀ ਆ ਤੇ ਆਪਣਾ ਕੀ ਪਤਾ, ਇਹਦੇ ਵੀ ਤੇ ਪੇਕੇ ਇਹੋ ਕੁਛ ਹੀ ਹੋਣ ਡਿਆ ਫਿਰ।
ਉਹ ਚਲੋ ਮੰਮੀ, ਐਵੇਂ ਕਿਸੇ ਨੂੰ ਨਹੀਂ ਏਦਾਂ ਕਹੀਦਾ ਹੁੰਦਾ, ਠੀਕ ਆ ਕਿ ਨਹੀਂ?
ਐਂ ਕਿਉਂ ਕਿੱਦਾਂ ਮਾੜਾ ਸੋਚਣਾ?
ਬਾਕੀ ਸਣੀ ਦਾ ਦਿਮਾਗ ਕੰਮ ਕਰਨਾ ਚਾਹੀਦਾ ਸੀ।
ਫੇਰ ਵੀ ਛੋਟਾ ਵੀਰ ਹੀ।
ਅਸੀਂ ਭਲਾ ਕਿਹੜਾ ਕਦੇ ਮਾੜਾ ਸੋਚਣਾ ਸੀ? ਅਸੀਂ ਇਹ ਤੋਂ ਕੀ ਪਤਾ ਵੱਧ ਹੀ ਨਹੀਂ ਸੋਚਦੇ। ਆਪਣੇ ਆਪ 'ਚ ਇਹ ਸੋਚਿਆ ਸੀ ਕਿ ਚੱਲ ਜੇ ਉੱਥੇ ਸੈੱਟ ਹੋ ਜਾਂਗੇ ਨਾ ਤੇ ਇਹਨੂੰ ਸਭ ਤੋਂ ਪਹਿਲਾਂ ਸੱਦਾਂਗੇ।
ਪਰ ਉਹ ਨਹੀਂ ਨਾ ਸੋਚਦਾ ਹੈਗਾ।
ਵੀ ਜੇ ਬਗਾਨੀਆਂ ਆਪਣੀਆਂ ਬਣ ਜਾਣ ਤੇ ਫੇਰ ਕਿਉਂ ਕੋਈ ਗੱਲ ਕਰੇ? ਕਦੇ ਬਗਾਨੀਆਂ ਵੀ ਬਣੀਆਂ ਵਾ?
ਮੰਮੀ, ਏਦਾਂ ਦੀ ਕੋਈ ਗੱਲ ਨਹੀਂ ਆ। ਹੁਣ ਨਾ ਭਾਬੀ ਉਹ ਕਿੰਨੀ ਚੰਗੀ ਆ।
ਵੀ ਪੁੱਤ, ਉਹ ਵੀ ਹੋਣੀ ਚੰਗੀ ਆ, ਉਹਨੇ ਵੀ ਇਹਦੇ ਵੱਲ ਵੇਖ ਕੇ ਵੇਖੀ ਉਹ ਕੁਛ ਹੀ ਕਰਨਾ ਵਾ।
ਮੰਮੀ, ਇਹ ਤੇ ਹੈ ਵਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੀ ਆ।
ਤੇ ਹੋਰ ਮੈਨੂੰ ਤੇ ਇਹੋ ਡਰ ਲੱਗਣ ਡਿਆ ਵੀ ਇਹ ਹੁਣ ਹੈ ਵੀ ਵੱਡੀ ਦੇ ਲਾਗੇ ਰਹਿੰਦੀ ਆ, ਮੈਂ ਕਿਹੜਾ 24 ਘੰਟੇ ਦੇ ਲਾਗੇ ਬੈਠੀ ਰਹਿਣਾ।
ਜੇ ਉਹ ਵੀਰ ਨੂੰ ਸਿਖਾ ਸਕਦੀ ਆ ਤੇ ਉਹ ਨਵ ਨੂੰ ਨਹੀਂ ਸਿਖਾ ਸਕਦੀ?
ਪੁੱਤ, ਹੁਣ ਤੂੰ ਉਹਨੂੰ ਸਮਝਾਵੀਂ।
ਉਹ ਮੰਮੀ, ਕਿਤੇ ਨਹੀਂ ਮਗਰ ਲੱਗਦੀ ਉਹਦੇ, ਬਾਕੀ ਬੰਦੇ ਦਾ ਸਟੈਂਡ ਹੋਣਾ ਚਾਹੀਦਾ ਹੈ ਨਾ।
ਇਹ ਵੀ ਗੱਲ ਮੰਮੀ ਸਹੀ ਆ।
ਸਾਰੀਆਂ ਛੱਡ, ਪਹਿਲਾਂ ਮੈਨੂੰ ਤੂੰ ਦੱਸ, ਅੱਧੀ ਰਾਤ ਕਿੱਥੇ ਗਿਆ?
ਮੰਮੀ, ਜਾਣਾ ਕਿੱਥੇ, ਇੱਥੇ ਹੀ ਹਾਂ। ਆ ਸ਼ਾਮੀ ਜੀ ਘਰੋਂ ਨਿਕਲਿਆ ਤੇ ਇੰਦਰ ਆ ਗਿਆ ਮੇਰੇ ਵੱਲ, ਆਂਦਾ ਸ਼ਹਿਰ ਚੱਲੀਏ 10 ਮਿੰਟ, ਤੇ ਮੈਂ ਕਿਹਾ ਵੀ ਚੱਲ ਜਨੇ ਆ। ਉਹਨੇ ਫੜਿਆ ਮੋਟਰਸਾਈਕਲ, ਉੱਥੇ ਜਾ ਕੇ ਤੇ ਮੈਨੂੰ ਆਂਦਾ ਵੀ ਬੈਟਰੀ ਵਾਲੀ ਸਕੂਟਰੀ ਵੇਖਣੀ ਏ। ਉਹ ਪਸੰਦ ਆ ਗਈ ਤੇ ਉਹ ਲੈਣ ਡੈ ਪਏ। ਉਹਦੇ ਕਰਕੇ ਮੰਮੀ ਟਾਈਮ ਲੱਗ ਗਿਆ ਤੇ ਹੁਣ ਉਹਨਾਂ ਦੇ ਘਰ ਨਾ ਬਹਿ ਗਏ ਤੇ ਮੁੜ ਕਹਿੰਦੇ ਵੀ ਚਾਹ ਪੀਣ ਤੋਂ ਬਿਨਾਂ ਤੈਨੂੰ ਜਾਣ ਨਹੀਂ ਦੇਣਾ।
ਮੰਮੀ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਵੀਰ ਦਾ ਤੇ ਹੋਏ ਨਾ ਜਿਹੜਾ ਖਾਂਦਾ ਪੀਂਦਾ ਵੀ ਉਹ ਖਾਂਦਾ ਪੀਂਦਾ ਤੇ ਇਹਨੇ ਲੇਟ ਆਉਣਾ ਵਾ, ਫੇਰ ਹੁੰਦਾ ਵਾ, ਭਾਵੇਂ ਜਿੰਨੀ ਮਰਜ਼ੀ ਲੇਟ ਆਏ ਹਾਂ।
ਪੁੱਤ, ਮੋਬਾਈਲ ਤੇ ਕੋਲ ਹੀ ਆ ਨਾ, ਬੰਦਾ ਫੋਨ ਤੇ ਕਰ ਹੀ ਸਕਦਾ ਨਾ।
ਮੰਮੀ, ਫੋਨ ਦੀ ਬੈਟਰੀ ਡਾਊਨ ਹੋ ਗਈ, ਮੈਂ ਤਾਂ ਤੁਹਾਨੂੰ ਕਰਕੇ ਦੱਸ ਦੇਣਾ ਸੀ। ਉਹ ਮੁੜ ਕੇ ਉੱਥੇ 10 ਮਿੰਟ ਲੱਗ ਜਾਂਦੇ ਵੀ ਰੋਟੀ ਵੀ ਖਾ ਹੀ ਜਾ।
ਬਹਾਨੇ ਬਣਾਉਣੇ ਤੁਹਾਡੇ ਕੋਲ ਸਿੱਖੇ ਕੋਈ।
ਉਹ ਨਹੀਂ ਨਹੀਂ ਮੰਮੀ, ਲੈ ਬਹਾਨੇ ਕਾਹਤੋਂ ਬਣਾਉਣੇ ਆ?
ਝੂਠ ਕਾਹਤੋਂ ਮੰਮੀ ਬੋਲਣਾ ਵੀਰ ਨੇ?
ਮੈਨੂੰ ਪੁੱਛ ਕੇ ਵੇਖ, ਮੇਰੇ ਦਿਲ ਨੂੰ ਕੁਛ ਹੋਣ ਡਿਆ ਸੀ।
ਮੰਮੀ, ਨਾ ਇਦਾਂ ਕਰਿਆ ਕਰੋ ਤੁਸੀਂ, ਤੁਹਾਨੂੰ ਮੈਂ ਬੜੀ ਵਾਰੀ ਸਮਝਾਇਆ ਹੈ।
ਮੰਮੀ ਨੇ ਟੈਨਸ਼ਨ ਲੈ ਲਿਆ, ਮਰ ਜਾਣਾ ਏਦਾਂ ਹੀ।
ਹੁਣ ਇਦਾਂ ਕਰਨ ਦੇ ਆ ਨਾ ਤੇ ਸਵੇਰੇ ਵੇਖਿਓ, ਮੈਨੂੰ ਆਹ ਗੋਲੀ ਲੈ ਦੇ, ਮੇਰਾ ਬੀਪੀ ਵੱਧ ਗਿਆ ਈ, ਕਦੀ ਘਟ ਗਿਆ ਈ।
ਇਹੋ ਤੇ ਮੈਂ ਮੰਮੀ ਨੂੰ ਸਮਝਾਉਣ ਡਈ ਆ ਵੀ ਆਪਣੀ ਸਿਹਤ ਦੀ ਨਾ ਫਿਕਰ।
ਉੱਠੋ ਤਾਂ ਤੇ ਆਓ ਅੰਦਰ। ਤੁਸੀਂ ਖਾ ਲਿਆ ਨਾ ਰੋਟੀ ਪਾਣੀ?
ਵੀਰ, ਮੈਂ ਤੇ ਖਾ ਲਈ, ਮੰਮੀ ਨੇ ਨਹੀਂ ਖਾਧੀ।
ਜਾ ਗੁਰਲੀਨ, ਵੀਰ ਨੂੰ ਰੋਟੀ ਹੁਣ ਠੰਡੀ ਹੋ ਗਈ, ਗਰਮ ਕਰਕੇ ਲਿਆ ਦੇ।
ਉਹ ਮੈਂ ਖਾ ਲਈ ਏ।
ਵੀਰ ਕਹਿਣ ਡਿਆ ਮੈਂ ਉੱਥੇ ਰੋਟੀ
ਖਾ ਲਈ ਆ?
ਆਹੋ, ਆਓ ਤੁਸੀਂ ਖਾਓ, ਮੇਰਾ ਫਿਕਰ ਤੇ ਆਪਣਾ ਵੇਖ ਲਓ ਕੋਈ ਹੈ ਹੀ ਨਹੀਂ ਆ।
ਖਾ ਲਈ ਆ, ਉਹਨਾਂ ਖਵਾਤੀ ਆ।
ਦੀਦੀ, ਝਾੜੂ ਲੱਗ ਚੱਲਿਆ ਵਾ ਤੇ ਤੁਸੀਂ ਪੋਚਾ ਲਾ ਲਓ। ਹਾਂ।
ਤੂੰ ਲਾ ਲਾ ਯਾਰ, ਤੇਰੇ ਹੱਥ ਟੁੱਟੇ ਆ।
ਆਹ ਦੀਦੀ, ਕਿੱਦਾਂ ਬੋਲਣ ਦੇ ਹੋ ਤੁਸੀਂ? ਅੱਗੇ ਵੀ ਤਾਂ ਆਪਾਂ ਰਲ ਮਿਲ ਕੇ ਹੀ ਕੰਮ ਕਰਦੇ ਆ, ਅੱਜ ਕੋਈ ਅਲੋਕਾਰ ਕਰਨਾ ਵਾ?
ਯਾਰ ਤੇਰੇ ਕੋਲ ਲੱਗਦੇ ਆ ਤੇ ਲਾ ਲਾ, ਨਹੀਂ ਲੱਗਦੇ ਤੇ ਰਹਿਣ ਦੇ, ਮੇਰੇ ਕੋਲ ਨਹੀਂ ਲੱਗਦੇ।
ਤੇ ਏਡੇ ਔਖੇ ਹੋਣ ਵਾਲੀ ਕਿਹੜੀ ਗੱਲ ਆ ਇਹਦੇ ਵਿੱਚ?
ਮੈਂ ਤੈਨੂੰ ਕਹਿਤਾ ਵੀ ਮੇਰੇ ਕੋਲ ਨਹੀਂ ਲੱਗਦੇ ਹੈਗੇ, ਸਿੱਧੀ ਜਿਹੜੀ ਗੱਲ ਆ।
ਪਿਆਰ ਨਾਲ ਵੀ ਬੋਲ ਸਕਦੇ ਹੋ। ਕਿ ਇੱਜ਼ਤ ਨਹੀਂ ਕਰਾਉਣੀ ਆਉਂਦੀ ਵੀ ਹਾਂ ਵੀ ਇਹ ਮੈਨੂੰ ਦੀਦੀ ਦੀਦੀ ਕਰਦੀ ਆ ਤੇ ਕਿਹੜੀ ਗੱਲੋਂ ਕਰਦੀ ਏ, ਜਿੱਦਾਂ ਮੈਂ ਬੋਲਦੀ।
ਪਿਆਰ ਨਾਲ ਹੀ ਕਹਿਣ ਡਈ ਆ। ਆ ਜਿੰਨੇ ਕੁ ਦੂਜੇ ਕਰਦੇ ਉਹਨੇ ਕੁ ਤੂੰ ਕਰ ਲਾ।
ਤੇ ਫਿਰ ਲੜਾਈ ਤੇ ਤੁਸੀਂ ਜਾਣਬੁੱਝ ਕੇ ਆਪ ਪਾਉਂਦੇ ਹੋ, ਮੁੜ ਕੇ ਫਿਰ ਤੁਸੀਂ ਦੂਜਿਆਂ ਦਾ ਕਸੂਰ ਕੱਢਦੇ ਹੋ ਕਿ ਮੈਨੂੰ ਸਾਰੇ ਜਣੇ ਗੱਲਾਂ ਕਰਦੇ ਨੇ।
ਕਰਦੇ ਤੇ ਹੈਗੇ ਆ, ਤੂੰ ਵੀ ਕਰਕੇ ਵੇਖ ਲਾ, ਤੈਨੂੰ ਮੈਂ ਠੰਡ ਪਾਵਾਂ ਫਿਰ।
ਮੈਨੂੰ ਕੀ ਲੋੜ ਤੁਹਾਨੂੰ ਗੱਲਾਂ ਕਰਨ ਦੀ? ਮੈਨੂੰ ਸਿਰਫ ਆਪਣੇ ਕੰਮ ਨਾਲ ਮਤਲਬ ਆ, ਐਵੇਂ ਆਸੇ-ਪਾਸੇ ਗੱਲਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹ ਆਦਤ ਤੁਹਾਡੀ ਆ।
ਤੇ ਫਿਰ ਕੰਮ ਨਾਲ ਹੀ ਮਤਲਬ ਰੱਖੋ, ਠੀਕ ਆ ਨਾ? ਤੇ ਹੁਣ ਮੇਰੇ ਕੋਲ ਨੀ ਸਾਰੇ ਹੁੰਦੇ, ਸਿੱਧੀ ਗੱਲ ਆ ਜਿਹੜੀ। ਤੇ ਫਿਰ ਕੰਮ ਕੁਮ ਨਾ ਆਪਣੇ ਹਿਸਾਬ ਨਾਲ ਕਰਿਆ ਕਰੋ। ਤੂੰ ਆਪਣਾ ਝਾੜੂ ਪੋਚਾ ਕਰ ਲਿਆ ਤੇ ਮੈਂ ਰਸੋਈ ਦਾ ਕਰ ਲਿਆ ਕਰਾਂ।
ਤੇ ਮੈਂ ਤੁਹਾਨੂੰ ਕਿਹੜਾ ਕਿਹਾ, ਮੈਂ ਤੁਹਾਨੂੰ ਕਿਹੜਾ ਕਿਹਾ ਵੀ ਤੁਸੀਂ ਇਕੱਲੇ ਕਰੋ ਸਾਰਾ, ਤੁਹਾਡੇ ਨਾਲ ਕਰਾਉਣੀ ਆ। ਵੈਸੇ ਤੁਸੀਂ ਉਦਾਂ ਹੀ ਸੜਦੇ ਹੋ ਨਾ, ਜਿੱਦਾਂ ਦੀ ਆਈਲੈਟਸ ਦੀ ਗੱਲ ਚੱਲੀ ਆ ਨਾ, ਤੁਸੀਂ ਤੇ ਉਦੋਂ ਦੇ ਹੀ ਔਖੇ ਹੋ।
ਨਹੀਂ, ਮੈਂ ਕਾਹਦੀ ਔਖੀ ਆ ਤੇਰੇ ਤੇ?
ਤੇ ਨਹੀਂ ਤੁਸੀਂ ਔਖੇ ਹੈਗੇ, ਘਰ ਵਿੱਚ ਲੜਾਈਆਂ ਤੁਸੀਂ ਪਾਈਆਂ ਨੇ। ਮੈਂ ਤੇ ਫੇਰ ਚੁੱਪ ਕਰ ਜਾਨੀ ਵੀ ਚੱਲ ਕੋਈ ਗੱਲ ਨਹੀਂ, ਕੀ ਬੋਲਣਾ ਵਾ, ਕੋਈ ਗੱਲ ਨਹੀਂ, ਇਹਨਾਂ ਨੂੰ ਗੱਲ ਕਰ ਲੈਣ ਦੇ। ਪਰ ਆਪ ਤੁਸੀਂ ਹਟਦੇ ਨਹੀਂ ਹੈਗੇ ਆਪਣੀ ਆਦਤਾਂ ਤੋਂ। ਪਹਿਲਾਂ ਵੀ ਤੁਹਾਡਾ ਇਹੋ ਸਿਆਪਾ ਸੀ, ਪਹਿਲਾਂ ਵੀ ਤੁਸੀਂ ਸਾਰੇ ਘਰ ਵਿੱਚ ਲੜਾਈ ਪਾਈ ਸੀ ਵੀ ਇਹਨਾਂ ਦਾ ਬਾਹਰ ਦਾ ਕੰਮ ਬਣ ਜਾਣਾ ਵਾ ਤੇ ਅਸੀਂ ਪਤਾ ਨਹੀਂ ਲੁੱਟੇ ਜਾਣਾ ਵਾ ਜਾਂ ਅਸੀਂ ਘਰ ਚੁੱਕ ਕੇ ਲੈ ਜਾਣਾ ਨਾਲ ਬਾਹਰ।
ਤੇ ਉਹ ਕੰਮ ਹੀ ਤੇ ਕਰਨ ਡਏ ਜੇ, ਹੁਣ ਕਹਿ ਕੇ ਰਹਿਣ ਦੇਣਾ ਵਾ।
ਕਰਨ ਦੇ ਆ।
ਪਹਿਲਾਂ ਇੰਨੇ ਪੈਸੇ ਲਾਤੇ, ਉਹ ਤੇ ਪੂਰੇ ਨਹੀਂ ਪਏ, ਤੇ ਹੁਣ ਦੂਜੇ ਵਾਰੀ ਫੇਰ ਡੱਪ ਜੇ ਲਾਉਣ।
ਤੇ ਕੀ ਤੁਹਾਡੇ ਇਕੱਲਿਆਂ ਦੇ ਲੱਗਣ ਦੇ ਨੇ? ਸਾਡਾ ਇਹ ਘਰ ਵਿੱਚ ਕੋਈ ਹਿੱਸਾ ਨਹੀਂ ਹੈਗਾ?
ਤੇ ਫਿਰ ਆਪਣੇ ਹਿੱਸੇ ਦੇ ਜੋ ਕਰਨਾ ਕਰੋ।
ਤੇ ਤੁਸੀਂ ਵੀ ਕਰੀ ਜਾਣਾ, ਅਸੀਂ ਤਾਂ ਆਪਣੇ ਹਿੱਸੇ ਦਾ ਹੀ ਕਰਨ ਦੇ ਆ।
ਆਹੋ,
ਅਸੀਂ ਕਿਹੜਾ ਤੁਹਾਨੂੰ ਕਹਿੰਦੇ ਕਿ ਤੁਹਾਡੇ ਹਿੱਸੇ ਦਾ ਹੀ ਖਾਣਾ ਵਾ? ਜਾਣ ਬੁੱਝ ਕੇ ਤੁਸੀਂ ਲੜਾਈਆਂ ਪਾਉਂਦੇ ਹੋ।
ਜਿੱਦਾਂ ਤੁਸੀਂ ਕਰਨ ਡਏ ਜੇ, ਤੁਹਾਡਾ ਆਪਣਾ ਹਿੱਸਾ ਹੀ ਰਹਿਣਾ ਵਾ।
ਤੇ ਹਾਂ, ਤੇ ਅਸੀਂ ਵੀ ਆਪਣੇ ਦੀ ਗੱਲ ਕਰਨ ਦੇ, ਅਸੀਂ ਕਿਹੜੇ ਤੁਹਾਡੇ ਦੀ ਗੱਲ ਕਰਨ ਦੇ ਆ?
ਕਰਨ ਡਏ ਆ।
ਤੁਹਾਡੀ ਨੀਤ ਮਾੜੀ ਆ ਕਿ ਹਾਂ, ਇਹਨਾਂ ਦਾ ਵੀ ਸਾਰਾ ਕੁਝ ਅਸੀਂ ਸਾਂਭ ਲਾਂਗੇ, ਪਹਿਲਾਂ ਲੜਾਈਆਂ ਪਾਵਾਂਗੇ ਤੇ ਇਹਨਾਂ ਦਾ ਜੋ ਕੁਝ ਹੋਊਗਾ ਕਹਿਣਗੇ ਹਾਂ ਤੁਸੀਂ ਸਾਂਭ ਲਓ।
ਕਿ ਸਾਨੂੰ ਕੀ ਲੋੜ ਪਈ ਆ ਤੁਹਾਡਾ ਸਾਂਭਣ ਦੀ? ਸਾਨੂੰ ਰੱਬ ਹੀ ਦੇਵੇ ਜਿੰਨਾ ਦੇਣਾ ਵਾ, ਠੀਕ ਆ ਨਾ? ਨਾਲੇ ਜਿੰਨਾ ਕੁ ਤੇਰਾ ਕੰਮ ਅੱਗੇ ਬਣ ਗਿਆ, ਓਨਾ ਕੁ ਹੁਣ ਬਣ ਜਾਣਾ ਵਾ।
ਇਹੋ ਤੇ ਫਿਰ ਗੱਲ ਆ ਨਾ, ਤੁਹਾਡਾ ਸਾੜਾ ਸਾਫ਼ ਤੇ ਲੱਭਦਾ ਵਾ, ਤੇ ਫਿਰ ਚੰਗੇ ਬਣਨ ਦੀ ਕੋਈ ਲੋੜ ਨਹੀਂ ਹੈਗੀ ਵੀ ਮੈਂ ਬੜੀ ਚੰਗੀ ਤੇ ਬਾਕੀ ਸਾਰਾ ਪਰਿਵਾਰ ਮਾੜਾ ਵਾ। ਸੋਚਦੇ ਤੇ ਤੁਸੀਂ ਹੋ ਸਭ ਤੋਂ ਵੱਧ ਮਾੜਾ, ਬਾਕੀ ਤੇ ਸਾਰੇ ਜਣੇ ਇਸ ਗੱਲ ਵੱਲ ਆਉਂਦੇ ਨਹੀਂ ਹੈਗੇ। ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਜੇ ਪਹਿਲਾਂ ਨਹੀਂ ਕੰਮ ਬਣਿਆ ਤੇ ਹੁਣ ਇੱਕ ਵਾਰੀ ਟਰਾਈ ਕਰ ਲੈਨੇ ਆ। ਤੇ ਤੁਸੀਂ ਉਦੋਂ ਦੀ ਘਰ ਵਿੱਚ ਲੜਾਈ ਪਾਈ ਏ।
ਨਹੀਂ, ਤੇਰੀ ਕੋਈ ਜ਼ਬਾਨ ਜ਼ਿਆਦਾ ਨਹੀਂ ਚੱਲਣ ਡੈ ਪਈ? ਤੈਨੂੰ ਇੰਨਾ ਨਹੀਂ ਪਤਾ ਵੀ ਅੱਗੇ ਕੋਈ ਵੱਡਾ ਵਾ ਕਿ ਛੋਟਾ ਵਾ?
ਤੇ ਚੱਲਣੀ ਨਹੀਂ ਜ਼ਬਾਨ ਫਿਰ, ਜਦੋਂ ਤੁਹਾਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ ਤੇ ਫਿਰ ਮੈਂ ਤੁਹਾਡੇ ਪਿੱਛੇ ਅੱਗੇ ਪਿੱਛੇ ਜੀ ਜੀ ਨਹੀਂ ਕਰਦੀ ਫਿਰਨਾ ਵੀ ਹਾਂ ਦੀਦੀ ਤੁਸੀਂ ਦੱਸੋ ਮੈਂ ਕਿੱਦਾਂ ਕਰਨਾ ਵਾ।
ਕੋਈ ਗੱਲ ਨਹੀਂ, ਚਲਾਈ ਜਾ ਫਿਰ, ਮੈਨੂੰ ਵੀ ਇਹ ਕੱਟਣੀ ਆਉਂਦੀ ਆ, ਠੀਕ ਆ?
ਹਾਂ, ਵੇਖ ਲਾਂਗੀ ਨਾ ਮੈਂ ਤੁਹਾਨੂੰ। ਤੁਹਾਨੂੰ ਉਦੋਂ ਦਾ ਪਤਾ ਨਹੀਂ ਨਾ ਲੱਗਾ ਮੇਰਾ ਵੀ ਇਹ ਕਿੱਦਾਂ ਦੀ ਏ। ਹੁਣ ਤੁਹਾਨੂੰ ਵੀ ਨਾਲੇ ਪਤਾ ਲੱਗ ਜਾਊਗਾ।
ਕੋਈ ਨਹੀਂ, ਲੱਗ ਜੂ ਪਤਾ, ਵੇਖ ਲੈਨੇ ਹੁਣ ਤੂੰ ਕਿੱਦਾਂ ਬਾਹਰ ਜਾਨੀ ਆ।
ਚੱਲ ਜਾਓ ਮੇਰੇ ਲਾਗੋਂ ਪਰਾਂ। ਇਹ ਨਾ ਹੋਏ ਮੈਂ ਭੁੱਲ ਜਾ ਕਿ ਤੁਸੀਂ ਮੇਰੇ ਤੋਂ ਵੱਡੇ ਹੋ, ਤੁਹਾਨੂੰ ਇਹ ਵਾ ਕਿ ਇਹ ਕੁਝ ਬੋਲਦੀ ਨਹੀਂ ਹੈ ਤੇ ਮੈਂ ਇਹਨੂੰ ਜੋ ਮਰਜ਼ੀ ਕਹੀ ਜਾਵਾਂ।
ਕਿੱਦਾਂ ਸ਼ਰਨ ਭਾਬੀ, ਲੈ ਲਿਆ ਸਵਾਦ? ਹੁਣ ਸੌਖੀ ਰਹੀ ਬੇਇੱਜ਼ਤੀ ਕਰਾ ਕੇ? ਭਾਬੀ, ਆਹ ਤੇ ਚੰਗਾ ਕੀਤਾ ਜੇ ਵੱਡੀ ਭਾਬੀ ਨੂੰ ਨਾ ਮਾਸਾ ਗੁੱਸੇ ਹੋਏ ਹੋ, ਨਹੀਂ ਤਾਂ ਉਹਨੇ ਸਿਰ ਤੇ ਚੜ ਜਾਣਾ ਸੀ।
ਐਵੇਂ ਦੀਦੀ ਜਾਣ ਬੁੱਝ ਕੇ, ਅਸੀਂ ਪਹਿਲਾਂ ਤੁਹਾਡਾ ਕਿਹੜਾ ਕੰਮ ਬਣ ਗਿਆ ਬਾਹਰ ਦਾ, ਹੁਣ ਜਿਹੜਾ ਬਣ ਜਾਣਾ ਵਾ।
ਇਹ ਤੇ ਕਲੈਣ ਹੀ ਪਾਈ ਜਾਣ ਡਈ ਆ, ਪਤਾ ਨਹੀਂ ਤੁਹਾਡੇ ਪਿੱਛੇ ਪੈ ਗਈ ਹੱਥ ਧੋ ਕੇ।
ਮੈਂ ਕਿਹਾ ਜਦੋਂ ਪਹਿਲਾਂ ਕੰਮ ਬਣਾਉਣਾ ਸ਼ੁਰੂ ਕੀਤਾ ਸੀ, ਉਦੋਂ ਵੀ ਤੁਸੀਂ ਘਰ ਵਿੱਚ ਲੜਾਈ ਪਾਈ ਸੀ ਤੇ ਬਣਦੇ ਚੰਗੇ ਹੋ ਕਿ ਮੈਂ ਬੜੀ ਚੰਗੀ ਹਾਂ ਤੇ ਬਾਕੀ ਸਾਰੇ ਜਾਣੇ ਨਹੀਂ ਚਾਹੁੰਦੇ। ਤੇ ਹੁਣ ਵੀ ਮੈਂ ਜਿੱਦਾਂ ਦੀ ਗੱਲ ਤੋਰੀ, ਤੁਸੀਂ ਉਦੋਂ ਦੀ ਘਰ ਵਿੱਚ ਲੜਾਈ ਪਾਈ ਆ, ਐਡਾ ਮੂੰਹ ਬਣਾਇਆ ਵਾ। ਮੈਂ ਆਖਿਆ ਵੀ ਚਲੋ ਮੈਂ ਝਾੜੂ ਲਾ ਲੈਣੀ ਤੇ ਤੁਸੀਂ ਦੀਦੀ ਪੋਚੇ ਲਾ ਲਓ। ਮੈਂ ਨਹੀਂ ਆਂਦੀ ਕੋਈ ਕਰਨਾ, ਤੇਰੇ ਹੱਥ ਟੁੱਟੇ ਨੇ।
ਹਾਂ, ਏਦਾਂ ਕਿਹਾ ਸੀ? ਇਹਦੀ ਬੜੀ ਜ਼ਬਾਨ ਆ, ਤਾਏ ਤੇ ਸਾਰਿਆਂ ਨੂੰ ਇਹ ਚੰਗੀ ਨਹੀਂ ਲੱਗਦੀ ਹੈਗੀ।
ਤੇ ਹੋਰ ਇਹੋ ਤੇ ਗੱਲ ਵਾ ਨਾ, ਇਹਨਾਂ ਦੇ ਬੋਲਣ ਦਾ ਕੋਈ ਤਰੀਕਾ ਹੀ ਨਹੀਂ ਹੈਗਾ। ਇਹ ਆਂਦੇ ਕਿ ਮੈਂ ਜੋ ਮਰਜ਼ੀ ਅਗਲੇ ਨੂੰ ਕਹੀ ਜਾਵਾਂ, ਅਗਲਾ ਨਾ ਮੈਨੂੰ ਕੁਝ ਕਵੇ।
ਚੱਲ ਚੰਗਾ ਹੋ ਗਿਆ, ਤੁਹਾਨੂੰ ਆਪੇ ਪਤਾ ਲੱਗ ਗਿਆ ਵੀ ਇਹਨਾਂ ਦਾ ਸੁਭਾਅ ਕਿੱਦਾਂ ਦਾ ਵਾ। ਮੈਂ ਉਹਦਾ ਤੁਹਾਨੂੰ ਦੱਸਣਾ ਚਾਹੁੰਦੀ ਸੀ ਤੇ ਮੈਂ ਫੇਰ ਕਹਿਣਾ ਸਾਡੀ ਜਠਾਣੀ ਦਰਾਣੀ ਚ ਦਰਾਰ ਪਾਉਂਦੀ ਆ।
ਕੋਈ ਨਹੀਂ ਦੀਦੀ, ਹੁਣ ਤੁਸੀਂ ਫਿਕਰ ਨਾ ਕਰੋ। ਜੇ ਹੁਣ ਇਹਨਾਂ ਨੇ ਕੋਈ ਗੱਲ ਕੀਤੀ ਨਾ, ਹੁਣ ਮੈਂ ਵੀ ਜਵਾਬ ਘੜ ਕੇ ਰੱਖਿਆ ਗਾੜੀ, ਇਹ ਫਿਰ ਹਟਦੇ ਨਹੀਂ ਆ।
ਦਓਗੇ ਨਾ ਜਵਾਬ ਤੇ ਇਹ ਫੇਰ ਹੀ ਸੂਤਰ ਆਉਣੀ, ਓਦਾਂ ਨਹੀਂ ਆਉਣੀ ਹੈਗੀ।
ਐਵੇਂ ਲੜਾਈ ਪਾਈ ਏ, ਭਲਾ ਕਿੱਡੀ ਕੁ ਗੱਲ ਹੋ ਜੂਗੀ ਜੇ ਅਸੀਂ ਚੱਲ ਜਾਂਗੇ ਤੇ ਅਸੀਂ ਕਿਹੜਾ ਭਲਾ ਸਾਰਾ ਕੁਝ ਇੱਥੋਂ ਲੈ ਜਾਣਾ ਵਾ? ਅਸੀਂ ਉੱਥੇ ਜਾ ਕੇ ਕਮਾਈ ਕਰਨੀ, ਕੁਝ ਘਲਾਉਣਾ ਹੀ ਆ ਇੱਥੇ। ਸਾਡੀ ਇੰਨੀ ਮਾੜੀ ਨੀਤ ਨਹੀਂ ਹੈਗੀ ਕਿ ਅਸੀਂ ਆਪਣਾ ਬਣਾਈ ਜਾਵਾਂਗੇ ਤੇ ਕਿਸੇ ਦਾ ਕੁਝ ਸੋਚਾਂਗੇ ਨਹੀਂ। ਅਸੀਂ ਦੀਦੀ ਬੜਾ ਕੁਝ ਸੋਚਿਆ ਵਾ ਕਿ ਸਾਰਿਆਂ ਦਾ ਸੋਚਣਾ ਵਾ, ਪਰ ਇਹਨਾਂ ਨੂੰ ਲੱਗਦਾ ਵਾ ਕਿ ਨਾ, ਬਸ ਕਰਨ ਦੀਆਂ ਗੱਲਾਂ ਵਾ। ਕਹਿਣ 'ਚ ਤੇ ਕਰਨ 'ਚ ਬੜਾ ਫਰਕ ਹੁੰਦਾ ਵਾ। ਇਹ ਥੋੜੀ ਵੀ ਅਸੀਂ ਹੁਣ ਕਹੀ ਜਾਂਦੇ ਤੇ ਅਸੀਂ ਕੁਝ ਕਰਨਾ ਨਹੀਂ ਹੈਗਾ।
ਭਾਬੀ ਜੀ, ਤੁਹਾਡੀ ਗੱਲਾਂ ਤੇ ਮੈਨੂੰ ਯਕੀਨ ਆ, ਨਾਲੇ ਮੈਨੂੰ ਆਪਣੇ ਛੋਟੇ ਵੀਰ ਤੇ ਵੀ। ਉਹਨੇ ਤੇ ਆਹ ਸ਼ਨੀ ਵੀਰ ਨੂੰ ਵੀ ਮਗਰ ਲਾ ਲਿਆ ਵਾ ਤੇ ਉਹ ਵੀ ਔਖਾ ਤੁਰਿਆ ਫਿਰਦਾ। ਤੁਹਾਡੇ ਨਾਲ ਤੇ ਚੱਲ ਹੋਇਆ ਤੇ ਮੇਰੇ ਨਾਲ ਵੀ ਔਖਾ ਤੁਰਿਆ ਫਿਰਨ ਡਿਆ, ਮੈਨੂੰ ਤਾਂ ਕਮਾਉਣ ਨਹੀਂ ਡਿਆ।
ਐਵੇਂ ਜਾਣ ਬੁੱਝ ਕੇ ਹੀ ਲੜਾਈ ਪਾਈ ਆ ਘਰ ਦੇ ਵਿੱਚ ਇਹਨਾਂ ਨੇ।
ਚੱਲ ਕੱਪੜੇ ਤੇ ਧੁੱਪ ਗਏ ਆ, ਏਦਾਂ ਕਰਦੀ ਆ, ਹੁਣ ਜੋੜ ਵੀ ਲੈਨੀ ਆ।
ਚੱਲ ਏਦਾਂ ਕਰਦੀ, ਕੱਪੜੇ ਜੋੜ ਹੀ ਲੈਨੀ ਆ। ਅਮਨ, ਅਮਨ, ਇੱਕ ਤੈਨੂੰ ਪਤਾ ਨਹੀਂ ਸਵੇਰ ਦਾ ਕੀ ਹੋਇਆ ਵਾ, ਮੂੰਹ ਜਿਹਾ ਬਣਾ ਕੇ ਤੁਰੀ ਫਿਰਦੀ ਆ। ਇੱਕ ਤੇ ਪਤਾ ਨਹੀਂ ਲੱਗਦਾ ਇਹਦਾ, ਹੱਦ ਹੀ ਹੋਈ ਇਹਦੇ ਵਾਲੀ। ਬੰਦਾ ਆਵਾਜ਼ ਤੇ ਦਵੇ ਜੇ ਨਹੀਂ ਠੀਕ ਤੇ, ਆਵਾਜ਼ ਵੀ ਨਹੀਂ ਦੇਣੀ।
ਮੈਂ ਧੋ ਲਏ ਜੇ ਕੱਪੜੇ?
ਧੋ ਲਿਆ ਪੁੱਤ।
ਠੀਕ ਹੈ, ਤੇ ਅਮਨ ਕਿੱਥੇ ਜੇ? ਉਹਨੂੰ ਡਾਉਣਾ ਸੀ ਜੋੜਨਾ।
ਅਮਨ ਦਾ ਤੈਨੂੰ ਮੈਂ ਕੀ ਦੱਸਾਂ, ਦੋ ਤਿੰਨ ਆਵਾਜ਼ਾਂ ਮਾਰੀਆਂ ਵਾ, ਇੱਕ ਆਵਾਜ਼ ਨੀ ਦਿੱਤੀ। ਸਵੇਰੇ ਉੱਠੀ ਆ, ਫਟਾਫਟ ਝਾੜੂ ਝੂੜੂ ਲਾ ਕੇ ਨਾ ਮਾੜਾ ਮੋਟਾ, ਤੇ ਅੰਦਰ ਵੜ ਕੇ ਫਿਰ ਪੈ ਗਈ ਆ, ਮੂੰਹ ਜਿਹਾ ਵਟਿਆ ਸੀਗਾ। ਦੋ ਤਿੰਨ ਵਾਰੀ ਮੈਂ ਬੁਲਾਇਆ, ਮੇਰੇ ਨਾਲ ਕੋਈ ਵੀ ਚੱਜ ਨਾਲ ਨਹੀਂ। ਜੇ ਕੋਈ ਗੱਲ ਵਾ ਤੇ ਬੰਦਾ ਦੱਸ ਹੀ ਦਿੰਦਾ ਵਾ, ਪਰ ਨਾ, ਗੁੰਮ ਹੀ ਹੋ ਜਾਣਾ ਵਾ। ਇਹ ਬੜੀ ਮਾੜੀ ਆਦਤ ਵਾ ਇਹਦੀ।
ਲੈ, ਅਸੀਂ
ਇਹ ਮੈਨੂੰ ਇੰਨੀ ਬੁਰੀ ਲੱਗਦੀ ਨਾ ਇਸ ਗੱਲੋਂ।
ਅਸੀਂ ਕੰਮ ਕਰਕੇ ਵੀ ਆ ਗਏ ਤਾਂ ਅਜੇ ਤੱਕ ਅੰਦਰ ਹੀ ਲੰਮੇ ਪਈ।
ਆਪੇ ਪੁੱਛ ਲੈ ਇਹਨੂੰ ਕੀ ਕਰਦੀ ਫਿਰਦੀ ਆ। ਤੇ ਮੇਰੀ ਗੱਲ ਸੁਣ, ਤੇ ਡੈਡੀ ਕਿੱਥੇ ਆ?
ਉਹ ਡੈਡੀ ਹਵੇਲੀ 'ਚ ਹੀ ਅਜੇ, ਉਹ ਪਾਣੀ ਡਾਹੁਣ ਡੈ ਪਏ ਸੀ ਤੇ ਮੈਂ ਕਿਹਾ ਚਲੋ ਮੈਂ ਰੋਟੀ ਖਾ ਲੈਣਾ।
ਅੱਛਾ।
ਤੇ ਬਣਾਈ ਰੋਟੀ ਰੋਟੀ?
ਰੋਟੀ ਤੇ ਬਣਾਈ ਆ।
ਠੀਕ ਆ।
ਸਬਜ਼ੀ ਹੈਗੀ ਤੇ ਫੁਲਕੇ ਮੈਂ ਲਾਤੇ ਆ। ਤੇ ਮੈਂ ਤੇ ਇਹਦੇ ਵੱਲ ਵੇਖਣ ਡਈ ਅੱਜ ਕੀ ਕਰਦੀ ਫਿਰਦੀ ਆ।
ਵੇਹਨਾ ਭਲਾ ਜਾ ਕੇ ਕੀ ਕਰਨ ਡਈ ਆ।
ਪੁੱਛ ਇਹਨੂੰ ਚੱਜ ਨਾਲ, ਕਹਿ ਮੂੰਹ ਕਾਹਲੀ ਵੱਟਣੀ ਹੁੰਨੀ ਆ, ਜੇ ਕੋਈ ਗੱਲ ਵਾ ਦਿਲ ਵਿੱਚ ਦੱਸ ਦਿਆ ਕਰ।
ਕੋਈ ਨਹੀਂ, ਮੈਂ ਪੁੱਛ।
ਸਮਝ ਹੀ ਨਹੀਂ ਆਉਂਦੀ ਮੈਨੂੰ ਇਹਦੀ, ਗੁੰਮ ਹੀ ਹੋ ਜਾਂਦੀ ਆ, ਪਤਾ ਨਹੀਂ ਕੀ ਕਰਦੀ ਫਿਰਦੀ ਐ।
ਅਮਨ, ਉੱਠ ਤਾਂ, ਤੂੰ ਤਿੰਨ ਚਾਰ ਦਿਨ ਹੋ ਗਏ ਅੰਦਰ ਹੀ ਲੰਮੇ ਪਈ ਰਹਿਨੀ ਆ, ਤੂੰ ਰੋਟੀ ਵੀ ਨਹੀਂ ਬਣਾਉਣੀ ਤੇ ਮੰਮੀ ਕੱਪੜੇ ਜੋੜਨ ਡਈ ਆ ਬਾਹਰ ਤੇ ਤੂੰ ਇੱਥੇ ਲੰਮੇ ਪਈ ਆ।
ਮੰਮੀ ਨੇ ਰੋਟੀ ਬਣਾਤੀ ਹੋਣੀ ਆ।
ਪਹਿਲਾਂ ਮੈਨੂੰ ਗੱਲ ਦੱਸ ਇਹ ਅਮਨ, ਤੈਨੂੰ ਗੱਲ ਕੀ ਹੋਈ ਆ? ਤੂੰ ਤਿੰਨ ਚਾਰ ਦਿਨ ਤੋਂ ਸੈਡ ਜਿਹੀ ਲੱਗਣ ਡਈ ਆ ਮੈਨੂੰ।
ਨਹੀਂ ਯਾਰ, ਕੁਛ ਨਹੀਂ ਹੋਇਆ, ਮੈਂ ਸੈਡ ਕਾਹਤੋਂ ਰਹਿਣਾ।
ਤੇ ਕੀ ਹੋਈ ਗੱਲ, ਮੈਨੂੰ ਦੱਸ ਤੇ ਸਹੀ।
ਗੱਲ ਯਾਰ ਪਤਾ ਕੀ ਆ, ਰੱਖੜੀ ਆਉਣ ਡਈ ਆ ਹੁਣ, ਤੇ ਤੁਹਾਡੀ ਵੀ ਭੈਣ ਨੇ ਤੁਹਾਨੂੰ ਰੱਖੜੀ ਬੰਨ੍ਹਣ ਆਉਣਾ ਵਾ। ਤੇ ਮੈਨੂੰ ਵੀ ਕਿੰਨਾ ਹੁੰਦਾ ਵੀ ਮੈਂ ਵੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਜਾਵਾਂ, ਕਿ ਸਾਰੀਆਂ ਭੈਣਾਂ ਜਾਂਦੀਆਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ। ਜਦੋਂ ਰੱਖੜੀ ਹੁੰਦੀ ਸੀ ਨਾ, ਹਰ ਵਾਰੀ ਮੈਨੂੰ ਭਰਾ ਮੇਰਾ ਪਹਿਲਾਂ ਕਹਿੰਦਾ ਹੁੰਦਾ ਹੈ, ਰੱਖੜੀ ਬੰਨ੍ਹਣ ਪਹਿਲਾਂ ਤੂੰ ਹੀ ਮੈਨੂੰ ਬੰਨ੍ਹਣੀ ਆ ਤੇ ਬਾਕੀਆਂ ਕੋਲ ਮੈਂ ਫੇਰ ਬੰਨ੍ਹਾਉਣੀ ਆ। ਤੇ ਮੇਰੇ ਮਨ 'ਚ ਕਿੰਨਾ ਹੁੰਦਾ ਵਾ, ਉਦੋਂ ਹੀ ਮੇਰੇ ਕੋਲ ਕਿੱਡੀ ਵੱਡੀ ਗਲਤੀ ਹੋ ਗਈ। ਮੇਰਾ ਵੀ ਤਾਂ ਭੂਤ ਸਵਾਰ ਈ ਸਿਰ 'ਚ ਤੁਹਾਡੇ ਪਿਆਰ ਦਾ। ਮੈਂ ਆਪਣੇ ਮਾਂ ਪਿਓ ਸਾਰਿਆਂ ਨੂੰ ਛੱਡ ਕੇ ਆ ਗਈ ਇੱਥੇ। ਹੁਣ ਮੈਨੂੰ ਪੁੱਛੋ ਮੇਰੇ ਤੇ ਕੀ ਬੀਤਦੀ ਆ, ਮੈਂ ਕੀ ਕਰਾਂ ਹੁਣ ਯਾਰ। ਹੁਣ ਜਦੋਂ ਰੱਖੜੀ ਆਉਣੀ ਕਰਨੀ, ਮੇਰਾ ਇਹੀ ਹਾਲ ਹੋਇਆ ਕਰਨਾ ਵਾ।
ਉਹ ਇਹ ਗੱਲਾਂ ਤੇ ਪਹਿਲਾਂ ਸੋਚਣੀਆਂ ਚਾਹੀਦੀਆਂ ਸੀ ਨਾ।
ਪਹਿਲਾਂ ਯਾਰ ਕੀ ਸੋਚਦੀ ਮੈਂ ਦੱਸ, ਤੁਸੀਂ ਵੀ ਉਦੋਂ ਕਹਿੰਦੇ ਚੱਲ ਕੋਈ ਗੱਲ ਨਹੀਂ, ਜੇ ਏਦਾਂ ਨਹੀਂ ਮੰਨਦੇ ਤੇ ਏਦਾਂ ਵਿਆਹ ਕਰਾ ਲੈਣੇ, ਆਪੇ ਬਾਅਦ ਚ ਮੰਨ ਜਾਣਾ ਵਾ। ਹੁਣ ਵੇਖ ਲਓ ਵੀ ਕਿੰਨਾ ਟਾਈਮ ਹੋ ਗਿਆ, ਅਗਲੇ ਹੁਣ ਕਵਾਉਂਦੇ ਤੱਕ ਨਹੀਂ ਸਾਨੂੰ।
ਤੇ ਕਵਾਉਣਾ ਵੀ ਉਹਨਾਂ ਨੇ ਕੀ ਹੈ, ਪਿੱਛੇ ਛੱਡ ਕੇ ਵੀ ਮੈਂ ਕੀ ਆਈ ਹਾਂ।
ਉਹ ਚੱਲ ਤੂੰ ਐਂ ਕਰ, ਦਿਲ ਨਾ ਛੋਟਾ ਕਰ। ਹੁਣ ਅਸੀਂ ਗਲਤੀ ਕੀਤੀ ਆ ਤਾਂ ਉਹ ਗਲਤੀ ਦੀ ਸਜ਼ਾ ਤੇ ਸਾਨੂੰ ਮਿਲਣੀ ਹੀ ਮਿਲਣੀ ਆ।
ਕਿੰਨਾ ਕੁ ਚਿਰ ਸਾਨੂੰ ਸਜ਼ਾ ਮਿਲਣੀ ਹੈ? ਮੈਨੂੰ ਪਤਾ ਵੀ ਸਾਡੇ ਕੋਲ ਬੜੀ ਵੱਡੀ ਗਲਤੀ ਹੋ ਗਈ। ਮਾਂ ਪਿਓ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ ਸਾਨੂੰ, ਉਹਨਾਂ ਦੀ ਇੱਜ਼ਤ ਨਹੀਂ ਰੋਲਣੀ ਚਾਹੀਦੀ। ਵੈਸੇ ਕੁੜੀਆਂ ਨੂੰ ਕਦੀ ਨਹੀਂ ਇਹ ਕੰਮ ਕਰਨਾ ਚਾਹੀਦਾ, ਪਰ ਮੈਨੂੰ ਨਹੀਂ ਪਤਾ, ਮੈਂ ਵੀ ਜਾਣਾ ਰੱਖੜੀ ਬੰਨਣ ਨੂੰ, ਮੈਨੂੰ ਲੈ ਕੇ ਜਾਓ ਤੁਸੀਂ। ਮੇਰੇ ਨਾਲ ਜੀ ਕਰਨ ਡਿਆ ਰੱਖੜੀ ਬੰਨਣ ਨੂੰ ਆਪਣੇ ਭਰਾ ਨੂੰ।
ਉਹ ਚੱਲ ਚੁੱਪ ਹੋ ਜਾ। ਹੁਣ ਮੈਂ ਜਾਊਂਗਾ ਉੱਥੇ ਤੇ ਉਹ ਧੱਕੇ ਮਾਰ ਕੇ ਕੱਢਣਗੇ ਤੇ ਫੇਰ ਚੰਗੀ ਰਹੇਗੀ ਉੱਥੋਂ?
ਕਿਤੇ ਨਹੀਂ ਕੋਈ ਕੱਢਦਾ ਧੱਕੇ ਮਾਰ ਕੇ।
ਕੱਢਦਾ ਕਿਉਂ ਨਹੀਂ ਆ? ਚੱਲ ਚੁੱਪ ਕਰ। ਉਹ ਚੱਲ ਚੁੱਪ ਕਰ, ਮੈਂ ਪਾਣੀ ਲਿਆਉਣਾ ਵਾ, ਕੋਈ ਨਹੀਂ ਜਾ ਕੇ।
ਰੋਈ ਜਾ ਹੁਣ ਅਮਨ, ਸਾਰੀ ਜ਼ਿੰਦਗੀ ਤੂੰ ਰੋਣਾ ਵਾ। ਹੁਣ ਕਦੀ ਵੀ ਤੂੰ ਆਪਣੇ ਮਾਂ ਪਿਓ ਨੂੰ ਨਹੀਂ ਮਿਲ ਸਕਦੀ, ਨਾ ਹੀ ਤੂੰ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੀ ਹੈ ਹੁਣ ਕਦੀ ਵੀ। ਭੁੱਲ ਜਾ ਹੁਣ ਤੂੰ।
ਨਾ ਪੁੱਤ।
ਹਾਂਜੀ ਮੰਮੀ।
ਹੋ ਗਈ ਮੇਰੀ ਧੀ ਤਿਆਰ?
ਹਾਂਜੀ, ਹੋ ਗਈ ਆਂ।
ਤੇ ਮੈਂ ਤੇਰੇ ਨਾਲ ਇੱਕ ਗੱਲ ਇਹ ਕਰਨੀ ਆ ਵੀ ਪੁੱਤ ਹੁਣ ਮਨ ਲਾ ਕੇ ਪੜ੍ਹੀਂ, ਚੰਗਾ?
ਕੋਈ ਨਹੀਂ ਮੰਮੀ, ਮਨ ਲਾ ਕੇ ਪੜ੍ਹਾਂਗੀ।
ਤੇ ਜਿਹੜੀ ਚੀਜ਼ ਨੂੰ ਜੀ ਕਰੇ ਨਾ, ਉਹ ਮੈਨੂੰ ਦੱਸਣਾ। ਜੇ ਕਿਸੇ ਪੈਸੇ ਧੇਲੇ ਦੀ ਲੋੜ ਆ ਤਾਂ ਵੀ ਤੇਰੀ ਮੈਂ ਪੂਰੀ ਕਰਾਂਗੀ। ਤੇ ਬਸ ਹੁਣ ਪੁੱਤ ਤੂੰ ਤੇ ਪੜ੍ਹਨਾ ਹੀ ਆ ਨਾ, ਉਹ ਤਾਂ ਨਹੀਂ ਨਾ ਅਸੀਂ ਹੁਣ ਪੜ੍ਹ ਸਕਦੇ।
ਹਾਂਜੀ, ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ।
ਹੁਣ ਵੇਖ ਕਿੰਨੀ ਮਹਿੰਗਾਈ ਆ, ਤੇ ਇਹ ਆ ਵੀ ਪੈਸੇ ਲੱਗੇ ਵੀ ਨਹੀਂ ਫਿਰ ਚੁੱਭਦੇ ਜੇ ਨਿਆਣੇ ਦੇ ਚੰਗੇ ਚੰਗੇ ਬੈਂਡ ਆ ਜਾਣ।
ਮੈਂ ਪੂਰਾ ਧਿਆਨ ਦਵਾਂਗੀ। ਹਾਂਜੀ।
ਤੇ ਚੱਲ ਇਹ ਆ ਵੀ ਬਾਹਰ ਇੱਕ ਵਾਰੀ ਕੁੜੀਆਂ ਕਾੜੀਆਂ ਨਾਲ ਵੀ ਫੋਨ ਫਾਨ ਤੇ ਨਹੀਂ ਗੱਲ ਕਰਨੀ।
ਕੋਈ ਨਹੀਂ।
ਕਿਉਂਕਿ ਫਿਰ ਮਨ ਹੋਰ ਹੋਰ ਪਾਸੇ ਚੱਲ ਜਾਂਦਾ, ਤੇ ਸਿਆਣੀ ਤੇ ਸਮਝਦਾਰ ਹੋ ਕੇ ਤੇ ਫੇਰ ਪੜ੍ਹਨਾ ਵਾ।
ਕੋਈ ਨਹੀਂ ਮੰਮੀ, ਠੀਕ ਆ।
ਠੀਕ ਆ, ਨਾਲੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਨਾਲੇ ਪੁੱਤ ਸਾਡਾ, ਹੈਂ?
ਹਾਂਜੀ, ਠੀਕ।
ਤੇ ਜੇ ਪੈਸੇ ਧੇਲੇ ਦੀ ਕਿਸੇ ਵੀ ਕਿਸਮ ਦੀ ਲੋੜ ਆ, ਨਾ ਡੈਡੀ ਕੋਲ ਚੱਕਣਾ, ਨਾ ਮੇਰੇ ਕੋਲ ਚੱਕਣਾ। ਪਿੰਦਰ ਕੋਲ ਮੰਗਣ ਦੀ ਤੇ ਲੋੜ ਹੀ ਨਹੀਂ ਨਾ, ਜਦੋਂ ਹਜੇ ਅਸੀਂ ਆਪ ਬੈਠੇ ਆ, ਠੀਕ ਆ?
ਕੋਈ ਗੱਲ ਨਹੀਂ, ਠੀਕ ਆ।
ਨਾ ਪੁੱਤ, ਮੈਂ ਤੈਨੂੰ ਸਮਝਾਉਣ ਡਈ ਆ। ਅੱਗੋਂ ਗੱਲ ਦਾ ਇਹ ਮਤਲਬ ਆ ਵੀ ਕਿਤੇ ਬਾਜ਼ਾਰਾਂ ਬਜ਼ੂਰਾਂ 'ਚ ਨਹੀਂ ਘੁੰਮਣਾ ਹੈਗਾ। ਕਿਸੇ ਵੇਲੇ ਕੁੜੀਆਂ ਨਾਲ ਰਲ ਕੇ ਬੰਦਾ ਘੁੰਮ ਫਿਰ ਲੈਂਦਾ। ਪੁੱਤ, ਅੱਗੇ ਨਹੀਂ ਤੇਰਾ ਵਿਆਹ ਹੋਇਆ, ਹੁਣ ਤੇਰਾ ਵਿਆਹ ਹੋਇਆ, ਕੋਈ ਨਾ ਕੋਈ ਜੀ ਤੇਰਾ ਕੋਈ ਸਹੁਰਿਆਂ 'ਚ ਵੇਖ ਲੈਂਦਾ ਤੇ ਚੰਗੇ ਨਹੀਂ ਲੱਗੀਦਾ। ਤੇ ਨਾਲੇ ਪੁੱਤ ਦਹੀਂ ਖਾ ਕੇ ਜਾਈਦਾ ਹੁੰਦਾ, ਮੈਂ ਦਹੀਂ ਲਿਆਦਾ?
ਨਹੀਂ ਮੰਮੀ, ਮੈਂ ਨਹੀਂ ਜੇ ਹੁਣ ਖਾਣਾ ਹੈਗਾ, ਮੈਂ ਖਾ ਲਿਆ ਸੀ ਪਹਿਲਾਂ, ਜਦੋਂ ਰੋਟੀ ਖਾਧੀ ਸੀ ਉਦੋਂ।
ਸਗਨਾਂ ਦਾ ਕੰਮ ਹੁੰਦਾ ਵਾ,
ਤੇ ਮੰਮੀ, ਖਾਧਾ ਵਾ ਮੈਂ, ਹੁਣ ਦੋਹਰੇ ਦੋਹਰੇ ਨਹੀਂ ਜੇ ਖਾਣ ਨੂੰ ਦਿਲ ਕਰਨ ਡਿਆ। ਤੇ ਨਾਲੇ ਤੁਸੀਂ ਮੇਰੀ ਟੈਨਸ਼ਨ ਨਾ ਲਓ, ਮੈਂ ਕਿਸੇ ਬਾਜ਼ਾਰਾਂ 'ਚ ਨਹੀਂ ਫਿਰਦੀ ਹੈਗੀ, ਮੈਨੂੰ ਪਤਾ ਵਾ। ਮੈਂ ਆਪਣੇ ਕੰਮ ਤੇ ਜਾਵਾਂਗੀ ਤੇ ਉੱਥੋਂ ਹੀ ਸਿੱਧਾ ਵਾਪਸ ਘਰ ਆਵਾਂਗੀ।
ਤੇ
ਨਾਲੇ ਮੇਰੇ ਵੱਲੋਂ ਕੋਈ ਨਹੀਂ ਲਾਂਭਾ ਆਉਂਦਾ।
ਰੱਬ ਦਾ ਨਾਂ ਲੈ ਕੇ ਜਾਈਂ, ਮਹਾਰਾਜ ਸੱਚੇ ਪਾਤਸ਼ਾਹ। ਚੱਲ ਜੇ ਅੱਗੇ ਸਾਡੇ ਨਾਲ ਵਾਧਾ ਘਾਟਾ ਹੋਇਆ, ਹੁਣ ਮਾਲਕ ਕਿਰਪਾ ਕਰ ਦੇ ਤੇ ਤੇਰੇ ਬੈਂਡ ਆ ਜਾਣ। ਤੇ ਚੱਲ ਮੇਰੇ ਪੁੱਤ ਨੂੰ ਰੀਝ ਵਾ, ਤੇ ਚੱਲ ਕਿਤੇ ਬਾਹਰ ਚੱਲ ਜਾਓਗੇ, ਹੈਂ।
ਹਾਂਜੀ, ਇਹ ਤੇ ਮੰਮੀ ਉਦਾਂ ਤੁਹਾਡੀ ਗੱਲ ਸਹੀ ਆ, ਪਰ ਮੰਮੀ, ਸ਼ਰਨ ਦੀਦੀ ਮੇਰੇ ਨਾਲ ਬੜਾ ਹੀ ਲੜੇ ਸੀ। ਮੈਨੂੰ ਆਂਦੇ ਸੀ ਵੀ ਜੇ ਤੂੰ ਅੱਗੇ ਨਹੀਂ ਬਾਹਰ ਗਈ ਤੇ ਹੁਣ ਤੂੰ ਕਿੱਥੋਂ ਚੱਲ ਜਾਣਾ। ਜਦੋਂ ਦੀ ਉਹਨਾਂ ਨੇ ਇਹ ਗੱਲ ਕਹੀ ਨਾ, ਮੇਰੇ ਦਿਮਾਗ ਵਿੱਚ ਇੱਕੋ ਗੱਲ ਘੁੰਮੀ ਜਾਂਦੀ ਬਾਰ-ਬਾਰ।
ਉਹ ਤੇ ਸ਼ਦੈਣ ਵਾ, ਤੂੰ ਨਹੀਂ ਆਪਣੇ ਮਨ 'ਚ ਕੋਈ ਗੱਲ ਸੋਚਣੀ ਹੈਗੀ, ਠੀਕ ਆ?
ਏਦਾਂ ਥੋੜੀ ਸੋਚਣਾ ਚਾਹੀਦਾ ਵਾ, ਫਿਰ ਵੀ ਉਹਨਾਂ ਦੇ ਘਰ ਦੇ ਮੈਂਬਰ ਆ, ਕੋਈ ਕਿਸੇ ਦਾ ਇੰਨਾ ਮਾੜਾ ਥੋੜੀ ਸੋਚਦਾ ਵਾ।
ਮੇਰਾ ਤੇ ਜੀ ਕਹਿੰਦਾ ਇੱਕ ਦਿਨ ਮੈਂ ਪੁੱਛਾਂ ਨਾ ਭਲਾ ਵੀ ਤੇਰਾ ਕੀ ਮਤਲਬ ਆ?
ਮੰਮੀ, ਰਹਿਣ ਦੋ, ਉਹਨਾਂ ਨੇ ਅੱਗੇ ਕਿੰਨੀ ਲੜਾਈ ਪਾਈ ਹੈ। ਮਸਾਂ ਮਸਾਂ ਮੈਂ ਚੱਲੀ ਆ, ਸਾਰੇ ਜਣਿਆਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਫੇਰ ਲੜਾਈ ਪਾ ਕੇ ਬਹਿ ਜਾਣਾ ਘਰ ਵਿੱਚ। ਮੈਂ ਸਿਰਫ ਤੁਹਾਡੇ ਨਾਲ ਉਦਾਂ ਹੀ ਸਰਸਰੀ ਤੌਰ ਤੇ ਗੱਲ ਕੀਤੀ ਵੀ ਇੰਨਾ ਮਾੜਾ ਤੇ ਨਾ ਕਮ ਸੇ ਕਮ ਕਿਸੇ ਦਾ ਸੋਚੋ। ਜੇ ਅਸੀਂ ਕਿਸੇ ਦਾ ਚੰਗਾ ਸੋਚਾਂਗੇ ਤੇ ਫੇਰ ਹੀ ਆਪਣਾ ਚੰਗਾ ਹੋਊਗਾ।
ਪੁੱਤ, ਜੇ ਉਹ ਕਿਸੇ ਦਾ ਮਾੜਾ ਸੋਚਦੀ ਆ ਤੇ ਆਪ ਕਿੰਨੀ ਕੁ ਸੌਖੀ ਆ, ਆਪ ਵੀ ਤੇ ਫਿਰ ਤੰਗ ਹੀ ਆ ਨਾ। ਜੀ ਤੇ ਨਹੀਂ ਕਰਦਾ ਮੇਰਾ ਕਹਿਣ ਨੂੰ ਉਹਨੂੰ।
ਉਹ ਤੇ ਮੰਮੀ ਫਿਰ ਗੱਲ, ਉਹ ਇਹ ਗੱਲ ਨੂੰ ਸਮਝਦੇ ਨਹੀਂ ਹੈਗੇ, ਇੰਨਾ ਨਹੀਂ ਸੋਚਦੇ ਕਿ ਮੈਂ ਹਾਂ ਖੁਸ਼ ਹੋਵਾਂ, ਕਿਸੇ ਦੀ ਖੁਸ਼ੀ ਵਿੱਚ ਸ਼ਾਮਲ ਹੋਵਾਂ ਤੇ ਵਾਹਿਗੁਰੂ ਵੀ ਖੁਸ਼ ਹੁੰਦਾ ਵਾ।
ਤੂੰ ਉਹਦੀ ਟੈਨਸ਼ਨ ਨਹੀਂ ਲੈਣੀ, ਰੱਬ ਦਾ ਨਾਂ ਲੈ ਕੇ ਜਾਣਾ। ਤੇ ਜਦੋਂ ਅੰਦਰ ਹੋਊਗੀ ਨਾ, ਉਦੋਂ ਨਿਕਲੀਂ। ਇਹਨੇ ਨੈਸ਼ ਨੇ ਕੀਤਾ ਕੋਈ ਨਾ ਕੋਈ ਗੱਲ ਫੇਰ ਨਾ ਕਰਦੇ, ਫੇਰ ਸੜਦੀ ਰਹੇਗੀ।
ਨਹੀਂ, ਕੋਈ ਗੱਲ ਨਹੀਂ ਮੰਮੀ, ਠੀਕ।
ਤੇ ਚੱਲ ਠੀਕ ਆ ਪੁੱਤ। ਪਿੰਦਰ ਕਿੱਥੇ?
ਮੈਨੂੰ ਦੇ ਦਿਓ ਹਾਂ ਥੋੜੇ ਬਹੁਤੇ ਪੈਸੇ ਕਿਰਾਏ ਕਰੂਏ ਵਾਸਤੇ।
ਲੈ ਪੁੱਤ, ਕਿਰਾਏ ਜੋਗੇ ਵੀ 1000-1200 ਵੱਧ ਖੜੀਦਾ ਹੁੰਦਾ, ਕਿਤੇ ਲੋੜ ਪੈ ਜੇ, ਉੱਥੇ ਕਿਹਦੇ ਮੂੰਹ ਵੱਲ ਵੇਖਣਾ ਵਾ? ਮੈਂ ਲਿਆ ਕੇ ਦੇਣੀ।
ਦੇ ਦਿਓ ਫਿਰ, ਹਾਂਜੀ।
ਨਵਦੀਪ, ਆ ਜਾ, ਆ ਜਾ ਅਗਾਂਹ ਆ ਜਾ। ਮੈਂ ਕਿਹਾ ਲੇਟ ਨਾ ਹੋ ਜਾਈਏ, ਅੱਜ ਪਹਿਲਾ ਦਿਨ ਹੈ।
ਚਲੋ।
ਤੇ ਨਾਲੇ ਮੇਰੀ ਗੱਲ ਸੁਣ।
ਹਾਂਜੀ।
ਸਮਾਨ ਸਮੂਨ ਆਪਣਾ ਲੈ ਲੈਣਾ ਸੀ।
ਉਹ ਮੈਂ ਉੱਥੋਂ ਲੈ ਲਾਂਗੀ ਨਾ।
ਉਹ ਕਾਪੀ ਕੋ ਪੈਨ?
ਹਾਂਜੀ, ਉਹੀ ਲੈ ਲਾਂਗੀ ਉੱਥੋਂ।
ਠੀਕ ਆ, ਚੱਲ ਬੈਠੋ।
ਵੇਖਾਂ ਹਾਂ ਕਿੱਦਾਂ ਤਿਆਰ ਹੋ ਕੇ ਗਈ ਆ। ਇਹ ਤੇ ਮੰਮੀ ਨੂੰ ਦੱਸਣੀ ਆ ਮੈਂ। ਮੰਮੀ, ਵੇਖਿਆ ਨਾ ਭਾਬੀ ਕਿੱਦਾਂ ਬਣ ਛਣ ਕੇ ਗਏ ਨੇ?
ਪੁੱਤ, ਸੋਹਣੀ ਲੱਗਣ ਡਈ ਸੀ।
ਆਹੋ, ਸੋਹਣੀ ਲੱਗਣ ਡਈ। ਇੰਨਾ ਕੋਈ ਮੇਕਅਪ ਕਰਕੇ ਜਾਂਦਾ ਵਾ? ਗਈ ਤੇ ਪੜ੍ਹਨ ਵਾ।
ਪੁੱਤ, ਉਹਦਾ ਵਿਆਹ ਹੋਇਆ ਵਾ, ਨਾਲੇ ਮੈਂ ਸਮਝਾ ਕੇ ਘੱਲਿਆ ਸੀ, ਪੁੱਤ ਸਿੱਧੇ ਮਨ ਨਾਲ ਜਾਣਾ ਤੇ ਸਿੱਧੇ ਮਨ ਨਾਲ ਹੀ ਆਉਣਾ ਵਾ। ਉਹ ਬਥੇਰੀ ਸਿਆਣੀ ਆ, ਆਂਦੀ ਮੰਮੀ ਕੋਈ ਫਿਕਰ ਨਾ ਕਰ।
ਉਹ ਤੇ ਮੈਨੂੰ ਵੀ ਮੰਮੀ ਪਤਾ ਵਾ ਵੀ ਨਵ ਭਾਬੀ ਓਦਾਂ ਦੀ ਨਹੀਂ ਹੈਗੀ, ਪਰ ਇੰਨਾ ਮੇਕਅਪ ਕਰਕੇ ਜਾਈਦਾ ਵਾ? ਤੇ ਜ਼ਰੂਰੀ ਸੀ ਲੋਕਾਂ ਨੂੰ ਵਿਖਾਉਣਾ ਵੀ ਅਸੀਂ ਵਿਆਹੇ ਆ? ਉਹ ਵਿਆਹਿਆਂ ਦਾ ਉਦਾਂ ਹੀ ਪਤਾ ਲੱਗ ਜਾਂਦਾ ਜਦੋਂ ਹੱਥੀਂ ਚੂੜਾ ਪਿਆ ਵਾ।
ਪੁੱਤ, ਫਿਰ ਕੀ ਹੋ ਗਿਆ? ਉਹਦਾ ਟਾਈਮ ਆ। ਜੇ ਉਹਨੂੰ ਆਖਾਂਗੇ ਵੀ ਪੁੱਤ ਤੂੰ ਰੁਲੀ ਖੁਲੀ ਜਾ, ਫਿਰ ਬਹੁਤੀ ਵਧੀਆ ਗੱਲ ਵਾ। ਸਾਡਾ ਹੀ ਟੌਰ ਆ ਜੇ ਬਣ ਫੱਬ ਕੇ ਜਾਂਦੀ ਆ ਤੇ।
ਮੰਮੀ, ਮੈਨੂੰ ਵੀ ਪਤਾ ਵਾ ਵੀ ਸਾਡੀ ਸ਼ਾਨ ਬਣਦੀ ਹੈ ਜਦੋਂ ਤਿਆਰ ਹੋ ਕੇ ਰਹਿੰਦੀ ਆ, ਪਰ ਜਦੋਂ ਤਿਆਰ ਬਾਹਰ ਜਾਣਾ ਨਾ, ਜਿੱਦਾਂ ਹੁਣ ਗਏ ਕਾਲਜ, ਘੱਟ ਹੋ ਜੇ, ਜਦੋਂ ਰਿਸ਼ਤੇਦਾਰਾਂ 'ਚ ਆਉਣਾ ਨਾ, ਉਦੋਂ ਬੰਦਾ ਹੋ ਲੇ ਚੱਜ ਨਾਲ ਤਿਆਰ।
ਚੁੱਪ ਕਰਕੇ ਤੇ ਬਹਿ ਜਾ। ਅੱਗੇ ਉਹ ਵੱਡੀ ਉਸ ਤਰ੍ਹਾਂ ਦੀ ਆ ਤੇ ਹੁਣ ਤੂੰ ਇਹਨੂੰ ਵੀ ਡੈ ਪੋ ਤੰਗ ਕਰਨ। ਉਹਨੇ ਆਖਣਾ ਇਹ ਸਾਰਾ ਟੱਬਰ ਹੀ ਏਦਾਂ ਦਾ ਵਾ।
ਮੰਮੀ, ਮੈਂ ਭਾਬੀ ਨੂੰ ਵੱਡੀ ਨੂੰ ਤੰਗ ਕਰਨੀ ਆ?
ਉਹ ਤੂੰ ਨਹੀਂ ਕਰਦੀ, ਉਹ ਤਾਂ ਨਹੀਂ ਨਾ ਕਿਸੇ ਨੂੰ ਛੱਡਦੀ। ਇੱਕ ਅੱਗੇ ਕਲੇਸ਼ ਪਾ ਕੇ ਬੈਠੀ ਰਹਿੰਦੀ ਆ। ਜਦੋਂ ਦੂਜੀ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਕਰਾਂਗੇ, ਉਹ ਵੀ ਮੁੜ ਕੇ ਉਦਾਂ ਦੀ ਹੋ ਜਾਏਗੀ ਵੇਖ ਵੇਖ ਕੇ।
ਮੰਮੀ, ਮੈਂ ਤੇ ਭਾਬੀ ਨਾਲ ਨੂੰ ਕਦੀ ਗੱਲ ਹੀ ਨਹੀਂ ਕੀਤੀ ਹੈਗੀ। ਪਰਸੋਂ ਵੀ ਇੱਕ ਦਿਨ ਅੱਗੇ ਵੀ ਗੱਲ ਕਰਨ ਦੀ, ਮੈਂ ਤੇ ਨਵ ਭਾਬੀ ਨੂੰ ਕਿਹਾ, ਮੈਂ ਸਗੋਂ ਚੰਗਾ ਜਿਹੜੀ ਉਹਦੀ ਬੇਇੱਜ਼ਤੀ ਕੀਤੀ ਜੇ ਤੁਸੀਂ ਵੱਡੀ ਦੀ।
ਨੀ ਭੈਣਾ, ਰੱਬ ਦਾ ਵਾਸਤਾ, ਚੁੱਪ ਕੀਤੀ ਰਿਹਾ ਕਰ। ਤੇਰੀ ਵੀ ਜ਼ਬਾਨ ਚੁੱਪ ਕਰਦੀ ਨੀ ਗੀ।
ਮੰਮੀ, ਤੁਸੀਂ ਕੀ ਹੱਥ ਜੋੜਦੇ ਰਹਿੰਦੇ ਹੋ? ਤੁਹਾਨੂੰ ਨਹੀਂ ਮੈਂ ਚੰਗੀ ਲੱਗਦੀ ਹੈਗੀ?
ਉਹ ਭੈਣਾ, ਮੈਂ ਤੈਨੂੰ ਇਹ ਗੱਲ ਨਹੀਂ ਕੀਤੀ। ਮੈਂ ਕਿਹਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੁੜ ਕੇ ਵੱਡੀਆਂ ਹੋ ਜਾਂਦੀਆਂ ਨੇ ਤੇ ਅਸੀਂ ਟਾਈਮ ਕੱਢਣਾ ਵਾ।
ਟਾਈਮ ਕੱਢਣਾ ਹੀ ਡਰ ਕੇ ਕੱਢਣਾ? ਆਪੇ ਤੇ ਤੁਸੀਂ ਆਂਦੇ ਵੀ ਤੇਰਾ ਘਰ ਵਾ, ਜਿੰਨਾ ਵੀਰਾਂ ਦਾ ਹੱਕ ਆ ਓਨਾ ਹੀ ਤੇਰਾ ਹੱਕ ਵਾ, ਤੇ ਹੁਣ ਤੁਸੀਂ ਕਾਹਤੋਂ ਡਰਦੇ ਹੋ? ਮੈਂ ਕਿਹਨੂੰ ਮਾੜਾ ਨਹੀਂ ਕਹਿਣ ਦੀ ਹੈਗੀ।
ਅੱਛਾ, ਇਹਦਾ ਮਤਲਬ ਵੀ ਜੋ ਜੀ ਕਰੇ ਉਹਨਾਂ ਨੂੰ ਕਹੀ ਜਾਈਏ, ਏਦਾਂ ਨਹੀਂ ਕਰੀਦਾ ਹੁੰਦਾ। ਜਿੱਦਾਂ ਕੁ ਆਪਣੇ ਤਰੀਕੇ ਨਾਲ ਰਹੀਦਾ, ਵਿਆਹੀ ਹੈ ਨਾ ਪੁੱਤ, ਮਾਂ ਪਿਓ ਨੇ ਨਹੀਂ ਸਦਾ ਵੀ ਰਹਿਣਾ, ਇਹਨਾਂ ਭਰਾਵਾਂ ਭਰਜਾਈਆਂ ਹੀ ਤੇਰੇ ਕੋਲ ਜਾਣਾ ਵਾ। ਇਹਨਾਂ ਨਾਲ ਕੋਈ ਮਾੜੀ ਚੰਗੀ ਨਾ ਕਰਿਆ ਕਰ, ਮੈਂ ਭਾਵੇਂ ਕਰ ਲਾਂ, ਸੌ ਵੀ ਕਰ ਲਾਂ।
ਮੰਮੀ, ਕੋਈ ਗੱਲ ਨਹੀਂ, ਜਦੋਂ ਉਹ ਟਾਈਮ ਆਏਗਾ ਨਾ, ਮਿਲਣਗੇ ਤੇ ਉਦੋਂ ਹੀ ਪਤਾ ਲੱਗਣਾ ਵਾ ਵੀ ਮਿਲਦੇ ਆ ਕਿ ਨਹੀਂ।
ਨਹੀਂ ਜਾ ਭੈਣਾ, ਜਾ ਕੇ ਤੇ ਘੁੱਟ ਦੁੱਧ ਗਰਮ ਕੀਤਾ, ਜਾ ਕੇ ਤੇ ਪੀ। ਆ ਉਹ ਗੱਲ ਵੀ ਨਿੱਕੀਆਂ ਨਿੱਕੀਆਂ ਗੱਲਾਂ ਅੱਗੇ ਉਹ ਨੀ ਕਿਸੇ ਪਾਸੇ ਲੱਗਣ ਦਿੰਦੀ ਸ਼ਰਨ, ਤੇ ਹੁਣ ਤੂੰ ਡਹਿ ਪਈ ਆ।
ਮੰਮੀ, ਮੈਂ ਚਾਹੁੰਨੀ ਆ ਵੀ ਭਾਬੀ ਦਾ ਕੰਮ ਨਾ ਬਣੇ। ਮੈਨੂੰ ਤੇ ਬੜਾ ਦੁੱਖ ਸੀ ਜਿੱਦਣ ਉਹਦਾ ਕੰਮ ਨਹੀਂ ਬਣਿਆ। ਮੈਂ ਤਾਂ ਖੁਸ਼ ਹੋਣਾ ਵਾ ਵੀ ਸਾਡੇ ਘਰ ਦੀ ਵੀ ਤਰੱਕੀ ਹੋਊਗੀ, ਜਿਹੜਾ ਮੇਰਾ ਵੀਰ ਤੇ ਭਾਬੀ ਬਾਹਰ ਜਾਣਗੇ।